Hello friends, welcome back to my YouTube channel. ਅੱਜ ਆਪਾਂ ਬਣਾਵਾਂਗੇ ਜੀ ਬ੍ਰੈਡ ਪਕੌੜੇ। ਇਹਦੇ ਲਈ ਆਪਾਂ ਲਿਆ ਜੀ ਇੱਕ ਪੈਕਟ ਬ੍ਰੈਡ। ਇਹਨਾਂ ਨੂੰ ਚੰਗੀ ਤਰ੍ਹਾਂ ਵਿਚਕਾਰੋਂ ਆਪਾਂ ਕੱਟ ਲਿਆ ਜੀ। ਹੁਣ ਆਪਾਂ ਇਹਦੇ ਲਈ ਜਿਹੜਾ ਮਸਾਲਾ ਤਿਆਰ ਕਰਾਂਗੇ, ਉਹਦੇ ਲਈ ਆਪਾਂ ਸਰ੍ਹੋਂ ਦਾ ਤੇਲ ਯੂਜ਼ ਕੀਤਾ ਜੀ। ਉਹਦੇ ਵਿੱਚ ਆਪਾਂ ਜੀਰੇ ਨੂੰ ਭੁੰਨ ਲਾਂਗੇ। ਤੁਸੀਂ ਕੋਈ ਹੋਰ ਆਇਲ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਹਰੀ ਮਿਰਚ ਆ ਜਿਹੜੀ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਤੁਸੀਂ ਇਸੇ ਤਰ੍ਹਾਂ ਬਰੀਕ ਬਰੀਕ ਕੱਟ ਲੈਣਾ। ਹੁਣ ਆਪਾਂ ਇਹਨਾਂ ਨੂੰ ਹਲਕੇ ਬਰਾਊਨ ਜਿਹੇ ਹੋਣ ਤੱਕ ਜਿਹੜਾ ਫਰਾਈ ਕਰਨਾ। ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜੇ, ਉਦੋਂ ਤੱਕ ਇਹਨਾਂ ਨੂੰ ਫਰਾਈ ਕਰਦੇ ਰਹਿਣਾ। ਹੁਣ ਇਹਦੇ ਆਪਾਂ ਵਿੱਚ ਮਸਾਲੇ ਐਡ ਕਰਾਂਗੇ। ਇਹਦੇ ਲਈ ਆਪਾਂ ਲਿਆ ਜੀ ਅੱਧਾ ਚਮਚਾ ਨੂਣ ਦਾ। ਨਮਕ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਐਡ ਕਰ ਲਿਓ। ਘਰ ਦੀ ਪੀਸੀ ਹੋਈ ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ ਆਪਾਂ ਐਡ ਕੀਤੀ ਹੈ ਜੀ ਕਾਲੀ ਮਿਰਚ। ਇਸ ਤੋਂ ਬਾਅਦ ਆਪਾਂ ਜਿਹੜਾ ਲਿਆ ਜੀ ਰੋਸਟਡ ਜੀਰਾ ਪਾਊਡਰ। ਉਸ ਤੋਂ ਬਾਅਦ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ। ਇਹਦੇ ਉੱਪਰ ਆਪਾਂ ਮੇਥੀ ਦਾ ਐਡ ਵੀ ਜ਼ਰੂਰ ਕਰਾਂਗੇ ਜੀ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਹਲਦੀ ਪਾਊਡਰ ਐਡ ਕਰਾਂਗੇ। ਇਹਦੇ ਨਾਲ ਜਿਹੜਾ ਕਲਰ ਆ ਬਹੁਤ ਸੋਹਣਾ ਆਊਗਾ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਘੱਟ ਫਲੇਮ 'ਤੇ। ਇਹਦੇ ਆਪਾਂ ਵਿੱਚ ਆਇਲ ਜਿਹੜਾ ਪਾਇਆ ਉਹ ਬਹੁਤ ਘੱਟ ਪਾਇਆ। ਹੁਣ ਇਹਦੇ ਵਿੱਚ ਆਪਾਂ ਆਲੂ ਜਿਹੜੇ ਬੋਇਲ ਕਰਕੇ ਰੱਖੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ, ਇਹਨਾਂ ਨੂੰ ਵਿੱਚ ਮੈਸ਼ ਕਰ ਲੈਣਾ। ਆਲੂ ਆਪਾਂ ਪਹਿਲਾਂ ਹੀ ਬੋਇਲ ਕਰਕੇ ਰੱਖ ਲਏ ਸੀ। ਆਲੂਆਂ ਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਭੰਨ ਕੇ ਰੱਖ ਸਕਦੇ ਹੋ। ਹੁਣ ਆਪਾਂ ਜੀ ਜਿਹੜੇ ਬ੍ਰੈਡ ਸੀ, ਉਹਨਾਂ ਦੇ ਵਿੱਚ ਆਪਾਂ ਮਸਾਲਾ ਫਿਲ ਕਰਾਂਗੇ। ਇਸ ਤਰੀਕੇ ਨਾਲ ਜਿਹੜਾ ਆਪਾਂ ਸਾਰੇ ਬ੍ਰੈਡਾਂ ਦੇ ਵਿੱਚ ਆਪਾਂ ਮਸਾਲਾ ਫਿਲ ਕਰ ਲਾਂਗੇ।
ਮਸਾਲਾ ਆਪਣਾ ਫਿਲ ਹੋ ਚੁੱਕਿਆ। ਹੁਣ ਆਪਾਂ ਬਣਾਵਾਂਗੇ ਜੀ ਇਹਦੇ ਲਈ ਬੇਸਣ ਦਾ ਘੋਲ। ਇਹਦੇ ਲਈ ਆਪਾਂ ਆਪਣੀ ਲੋੜ ਦੇ ਅਨੁਸਾਰ ਜਿਹੜਾ ਬੇਸਣ ਲੈਣਾ, ਜੇਕਰ ਤੁਹਾਡੇ ਬ੍ਰੈਡ ਜ਼ਿਆਦਾ ਤੁਸੀਂ ਬੇਸਣ ਜ਼ਿਆਦਾ ਲਾਓਗੇ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਲਦੀ ਪਾਊਡਰ, ਗਰਮ ਮਸਾਲਾ, ਰੋਸਟਡ ਜੀਰਾ ਪਾਊਡਰ ਅਤੇ ਰੈੱਡ ਚਿੱਲੀ। ਵਿੱਚ ਨਮਕ ਪਾਵਾਂਗੇ ਜੀ ਸਵਾਦ ਅਨੁਸਾਰ। ਥੋੜ੍ਹੀ ਜਿਹੀ ਮੇਥੀ ਐਡ ਕਰਾਂਗੇ, ਕਲਰ ਬਹੁਤ ਸੋਹਣਾ ਆਊਗਾ। ਹੁਣ ਆਪਾਂ ਇਹਦੇ ਵਿੱਚ ਅੱਧੇ ਕੱਪ ਪਾਣੀ ਨਾਲ ਇਹਨੂੰ ਮਿਕਸ ਕਰ ਲੈਣਾ। ਇਹਦਾ ਬੈਟਰ ਹੈਗਾ ਜ਼ਿਆਦਾ ਸੰਘਣਾ ਵੀ ਨਹੀਂ ਹੋਣਾ ਚਾਹੀਦਾ ਅਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਉਸ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਨਾ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ ਵਿੱਚ। ਬੈਟਰ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਜਿਹੜੀਆਂ ਗੰਢਾਂ ਨੇ ਉਹ ਮਰ ਜਾਣ ਅਤੇ ਬੈਟਰ ਆ ਜਿਹੜਾ ਵਧੀਆ ਮੁਲਾਇਮ ਜਿਹਾ ਘੁਲ ਕੇ ਤਿਆਰ ਹੋ ਜੇ। ਥੋੜ੍ਹਾ ਜਿਹਾ ਵਿੱਚ ਪਾਣੀ ਹੋਰ ਐਡ ਕਰਾਂਗੇ ਜੀ, ਕਿਉਂਕਿ ਹਜੇ ਵੀ ਜਿਹੜਾ ਬੈਟਰ ਆ ਉਹ ਸਹੀ ਤਰ੍ਹਾਂ ਨਹੀਂ ਬਣਿਆ, ਸੰਘਣਾ ਸੀ। ਇਸ ਤਰੀਕੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਜਦੋਂ ਤੱਕ ਇਹ ਵਧੀਆ ਤਰ੍ਹਾਂ ਘੁਲ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਹੋ ਜੀ ਬੈਟਰ ਇਸ ਤਰ੍ਹਾਂ ਦੀ ਕੰਸਿਸਟੈਂਸੀ ਚਾਹੀਦੀ ਹੈ। ਤੇਲ ਆਪਣਾ ਜਿਹੜਾ ਬੋਇਲ ਹੋ ਗਿਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੇਸਣ ਪਾ ਕੇ ਦੇਖ ਲਿਆ ਸੀਗਾ ਵੀ ਜਿਹੜਾ ਤੇਲ ਆ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਬਰੈਡ ਪਕੌੜਾ ਐਡ ਕਰਾਂਗੇ। ਇਹਨਾਂ ਨੂੰ ਬੇਸਣ ਦੇ ਵਿੱਚ ਲਪੇਟ ਕੇ ਇਸੇ ਤਰ੍ਹਾਂ ਤੁਸੀਂ ਫਰਾਈ ਕਰਨਾ। ਬੇਸਣ ਤੁਹਾਡਾ ਇੰਨਾ ਜ਼ਿਆਦਾ ਥਿੱਕ ਵੀ ਨਹੀਂ ਹੋਣਾ ਚਾਹੀਦਾ। ਜਿਹੜਾ ਤੇਲ ਆ ਉਹਨੂੰ ਬਹੁਤ ਜ਼ਿਆਦਾ ਬੋਇਲ ਕਰਨ ਤੋਂ ਬਾਅਦ ਤੁਸੀਂ ਫਲੇਮ ਥੋੜ੍ਹੀ ਜਿਹੀ ਘੱਟ ਵੀ ਕਰ ਸਕਦੇ ਹੋ ਜੇਕਰ ਜ਼ਿਆਦਾ ਤਾਂ। ਆਪਣੇ ਬਰੈਡ ਪਕੌੜਾ ਬਣ ਕੇ ਤਿਆਰ ਹੈ ਜੀ। ਤੁਸੀਂ ਇਹਨੂੰ ਸੌਸ ਨਾਲ ਸਰਵ ਕਰ ਸਕਦੇ ਹੋ।